ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਹੈਗਾ ਮਾਰਨਿੰਗ ਦਾ, 8:30 ਹੋਣ ਲੱਗੇ ਆ ਤੇ ਭੈਣ ਨੇ ਕਰ ਲਈ ਹੈਗੀ ਆ ਤਿਆਰੀ ਜਾਣ ਦੀ, ਰੈਡੀ ਸਟੈਡੀ ਹੋ ਗਏ ਆ ਤੇ ਟੈਚੀ ਹੁਣ ਆਪਾਂ ਚੱਲੇ ਆ ਬਾਹਰ ਤੇ ਧਨਵਿੰਦਰ ਆਉਂਦੀ ਹੈ ਗੱਡੀ ਲੈ ਕੇ, ਜਦ ਤੱਕ ਆਪਾਂ ਕੱਢ ਲਈਏ ਬਾਹਰ ਟੇਚੀ। ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਚਲੋ ਜੀ, ਮਿਲਦੇ ਕਰਦੇ ਰਵਾਂਗੇ ਗੱਲਾਂ ਬਾਤਾਂ। ਰੱਖ ਲਓ ਮੈਂ। ਭੱਜੀ ਜਾਂਦੀ ਹੁਣ ਦਬ ਦਬ। ਲੈ ਲਾ। ਲਓ ਜੀ, ਆਪਾਂ ਹੋ ਗਏ ਏਅਰਪੋਰਟ ਦੇ ਅੰਦਰ ਐਂਟਰ। ਇਹਨਾਂ ਦੇ ਨਾਲ ਤਾਂ ਫਿਰ ਜਾ ਵੜੇਂਗੀ ਤੂੰ ਆਏ, ਇਹਨਾਂ ਦੇ ਨਾਲ ਨਾਲ ਤਾਂ ਤੂੰ ਤੁਰੀ ਜਾਵੇਂਗੀ।
ਲਓ ਜੀ, ਦੇਖੋ ਏਅਰਪੋਰਟ ਦੇ ਅੰਦਰ ਦਾ ਵਿਊ। ਹੁਣ ਛੇਤੀ ਆ ਵੀ ਜਹਾਜ਼ ਚੜ੍ਹਨ ਜਾਂ ਭੱਜ ਕੇ ਜਾ ਕੇ ਦਵਾ। ਧੰਨਾ ਬਣਾ ਰਹੀ ਆ ਚਿੱਲੀ ਪਨੀਰ। ਤੇ ਇੱਧਰ ਬਣਾਈ ਹੈਗੀ ਆਪਾਂ ਮੈਗੀ, ਸਵੀਟ ਕੋਰਨ ਪਾ ਕੇ। ਇਹ ਥੋੜਾ ਜਿਹਾ ਬਣਾ, ਮੈਨੂੰ ਤਾਂ ਦੇਣਾ।
ਆ ਵੀ ਪਨੀਰ ਪਾਉਣਾ ਹਜੇ।
ਅੱਛਾ।
ਉਹਨੂੰ ਰੱਖਿਆ ਕੈਚਅਪ ਪਾਇਓ, ਕੈਚਅਪ ਫੜਾਇਓ।
ਆਹ ਵਾਲੀ ਵੱਡੇ ਕੱਪ 'ਚ ਪਾਉਣ ਲੈਣੀ ਸੀ ਚਾਹ।
ਪਾ ਲਓ।
ਆਹਾ।
ਆ ਲਓ, ਰੱਖ ਲਓ।
ਗੈਸ ਘੱਟ ਕਰ ਲੈ। ਬਸ ਇਹ ਤਾਂ ਮਾੜਾ ਜਿਹਾ ਹੀ ਗਰਮ ਕਰਨਾ ਹੋਣਾ ਹੈ ਨਾ। ਚਾਹ ਵਾਲਾ ਡੱਬਾ ਧਰ ਦੀ ਉੱਤੇ, ਮੈਂ ਫਿਰ ਇਹਦੇ 'ਚ ਹੀ ਚਾਹ ਪਾ ਲੈਣੀ ਆ ਥੋੜੀ ਜਿਹੀ ਹੋਰ। ਸਵੇਰ ਦੀ ਪੀਤੀ ਵੀ ਆ। ਸੁਬਾ ਕਿੰਨੇ ਵਜੇ ਪੀਤੀ ਸੀ? 6 ਵਜੇ ਦੀ। ਉਦੋਂ ਮੁੜ ਕੇ ਚਾਹ ਨਹੀਂ ਪੀਤੀ। ਦੇਖੋ, ਬਣ ਗਿਆ ਜੀ ਆਪਣਾ ਪਨੀਰ, ਚਿੱਲਾ ਪਨੀਰ, ਚਿੱਲੀ ਪਨੀਰ। ਇਹਦੇ 'ਚ ਹੀ ਕਰ ਲਾ। ਹਾਂ।
ਚੰਗੀ ਤਰ੍ਹਾਂ ਨਹੀਂ ਆਇਆ ਏਅਰ ਫਰੈਸ਼।
ਹੈਂ? ਟਾਈਮ ਹੋ ਗਿਆ ਸ਼ਾਮ ਦਾ। ਆਪਣੇ ਨਾ ਅੱਜ ਸਬਜ਼ੀ ਬਣਾਉਣ ਨੂੰ ਕੁਛ ਨਹੀਂ ਸੀਗਾ ਤੇ ਮੈਂ ਕਿਹਾ ਚੱਲ ਧਨਵਿੰਦਰ ਆਪਾਂ ਵੇਖ ਕੇ ਲਿਆਈਏ ਸਟੋਰ ਤੇ। ਦੇਖੋ ਸਬਜ਼ੀਆਂ ਸਾਰੀਆਂ ਇਦਾਂ ਲੱਗੀਆਂ, ਉੱਪਰ ਰੇਟ ਲਿਖਿਆ ਹੁੰਦਾ ਇਦਾਂ, ਤੇ ਆ ਲੱਗੀਆਂ ਸਾਰੀਆਂ ਥੱਲੇ। ਆਪੇ ਹੀ ਪਾਣੀ ਛਿੜਕਿਆ ਜਾਂਦਾ ਉੱਪਰ, ਜਿੱਦਾਂ ਫਰੈਸ਼ ਆ ਬਿਲਕੁਲ ਇਦਾਂ ਲੱਗਦੀਆਂ। ਤੇ ਦੇਖਦੇ ਆ, ਧਨਵਿੰਦਰ ਦੇਖਦੀ ਸੀਗੀ ਕੋਈ, ਕਹਿੰਦੀ ਚੱਲ ਮੰਮੀ ਫਰੂਟ ਵੀ ਲੈ ਲੈਨੇ ਆ। ਮੈਂ ਕਿਹਾ ਦੇਖਦੇ ਆ ਕੀ ਲੈਨੇ ਆ।
ਕਾਫੀ ਲੇਟ ਹੋਇਆ। ਗਾਜਰਾਂ ਆ, ਕੱਟੀ ਹੋਈ ਗੋਭੀ ਆ। ਤੇ ਮੈਂ ਸਗੋਂ ਕੱਲ ਵੀ ਕਹਿੰਦੀ ਸੀ, ਮੈਂ ਕਿਹਾ ਆਹ ਪਤਾ ਨਹੀਂ ਕੀ ਹੈ, ਇਹਦੀ ਸਬਜ਼ੀ ਕੋਈ ਬਣਦੀ ਹੋਊਗੀ, ਜਿੱਦਾਂ ਬੰਦ ਗੋਭੀ ਹੁੰਦੀ ਨਾ ਛੋਟੀ ਛੋਟੀ, ਇਹ ਆ। ਮੈਂ ਕਿਹਾ ਸੀ ਨਹੀਂ ਹੋਰ ਕੁਛ ਤਾਂ ਆਹੀ ਲੈ ਲਾ। ਆ ਵੀ ਜਿੱਦਾਂ ਆਹ ਬੰਦ ਆ ਇੰਨਾ ਕੁ $5 ਦਾ, ਤੇ ਮੈਂ ਇਹੀ ਕੱਟ ਕੇ ਇੱਕ ਪਿਆਜ਼ ਪਾ ਕੇ ਬਣਾ ਲਾਂਗੇ। ਆਹ ਹੈਗੀ ਬਰੋਕਲੀ, ਸਗਮਲ, ਸ਼ੱਕਰਕੰਦੀ ਤੇ ਆ ਹੈਗੇ ਆਪਣੇ ਵਾਲੇ ਇੰਡੀਆ ਵਾਲੇ ਸ਼ਲਗਮ, ਮੇਥੀ, ਧਨੀਆ। ਧਨੀਆ ਆ ਜਿੱਦਾਂ ਸਾਰੇ ਕਾਸੇ ਦਾ ਪੇਸਟ ਹੁੰਦਾ, ਜਿਵੇਂ ਧਨੀਏ ਦਾ ਪੇਸਟ, ਇਹ ਉਹ ਚੀਜ਼ ਹੁੰਦੀ ਹੈ। ਆਪਾਂ ਦਿਖਾਉਂਦੇ ਤੁਹਾਨੂੰ ਉੱਧਰ ਵੀ। ਇੱਧਰ ਲੱਗੇ ਹੈਗੇ ਫਰੂਟ, ਟਮਾਟਰ। ਸਵੇਰ ਤੋਂ ਲੈ ਕੇ ਵਿਚਾਰੇ ਸਾਰੀ ਦਿਹਾੜੀ ਲਾਈ ਜਾਂਦੇ। ਇਹ ਆਪਣਾ ਮੇਨ ਹੈਗੇ ਕਰਕੇ ਨਾ ਮਾਰਕੀਟ, ਤੇ ਜ਼ਿਆਦਾ ਲੋਕ ਇੱਥੋਂ ਹੀ ਆ ਕੇ ਵੀ ਲੈਂਦੇ ਆ ਫਰੂਟ ਵਗੈਰਾ, ਸਬਜ਼ੀਆਂ, ਹੋਰ ਸਾਰਾ ਸਾਰਾ ਸਮਾਨ ਮਿਲਦਾ ਇੱਥੋਂ। ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆ। ਟਮਾਟਰ ਵੀ ਹੈ ਨਹੀਂ ਸੀਗੇ ਸਬਜ਼ੀ 'ਚ ਪਾਉਣ ਨੂੰ, ਮੈਂ ਕਿਹਾ ਟਮਾਟਰ ਵੀ ਲੈ ਲਾ। ਉਹ ਜਿੱਦਾਂ ਖੁੱਲੀਆਂ ਸੀਗੀਆਂ ਗਾਜਰਾਂ, ਬੰਦ ਹੁੰਦੀਆਂ ਪੈਕਟਾਂ ਦੇ ਵਿੱਚ। ਇਹ ਵੀ ਫਰੈਸ਼। ਉਹ ਗਿੱਲੀਆਂ ਜਿਹੀਆਂ ਹੋਈਆਂ ਹੁੰਦੀਆਂ, ਉਹਨਾਂ ਦੇ ਉੱਤੇ ਪਾਣੀ ਪੂਣੀ ਛਿੜਕਿਆ ਵਾ ਹੁੰਦਾ ਹੈ ਨਾ, ਤੇ ਇਹ ਸੁੱਕੀਆਂ ਸੁੱਕੀਆਂ ਹੁੰਦੀਆਂ। ਅਦਰਕ ਆਉਂਦਾ ਐਦਾਂ ਪੈਕਟਾਂ ਦੇ ਵਿੱਚ, ਤੇ ਆਹ ਦੋ ਦੋ ਗੰਢੀਆਂ ਲਸਣ ਦੀਆਂ, ਆਹ ਖੁੱਲਾ ਲਸਣ ਪਿਆ ਹੈਗਾ। ਦੇਖਦੇ ਆ ਕੀ ਲੈਂਦੇ ਆ। ਭੜਥਾ ਬੈਂਗਣ ਖਾ ਖਾ ਕੇ ਵੀ ਚਿੱਤ ਅੱਕ ਗਿਆ। ਵੈਸੇ ਵੀ ਆਹ ਦੋ ਕੀ ਰਹਿ ਗਏ ਆ। ਆਹ ਬੈਂਗਣੀ ਕਦੇ ਵੀ ਨਹੀਂ ਧਰੀ ਅਸੀਂ। ਤੇ ਕਰੇਲੇ ਦੇਖਦੇ ਵਧੀਆ।
Ginger yung sinasabi mo, love.
ਆਵੇ ਭੜਥਾ ਬੈਂਗਣ ਪਿਆ।
ਲਿਫਾਫੇ 'ਚ ਪਾਉਣਾ।
ਹਾਂ, ਪਾਉਣੀ।
ਆ ਵਧੀਆ ਵਾ।
ਉਹਦਾ ਕਰਕੇ ਦੇਖ ਲੈ। ਆਹ ਤਾਂ ਕੁਛ ਨਹੀਂ ਬੈਂਗਣੀ ਜੀ ਨਾ, ਭਿੰਡੀਆਂ ਵੀ ਸਾਰੀਆਂ ਬੇਕਾਰ ਜੀਆਂ ਹੈ ਨਹੀਂ। ਕਰੇਲੇ ਵਧੀਆ ਨਹੀਂਗੇ। ਕਰਨਾ ਨਹੀਂ ਏਦਾਂ ਹੀ ਲਫਾਫਾ ਲਾਵਾਂ ਫਿਰ ਹੋਰ ਇੱਥੋਂ।
ਆਹ ਦੇਖੋ, ਇਹਨਾਂ ਦੀ ਵੀ ਲੋਕ ਸਬਜ਼ੀ ਬਣਾਉਂਦੇ ਆ। ਆਪਾਂ ਜਿੱਦਾਂ ਇਹ ਸੁੱਕਿਆ ਜਿਹਾ ਪੇਠਾ ਹੁੰਦਾ ਨਾ, ਇਹ ਆਏਂ ਆ, ਹੈ ਨਾ? ਆਵੇ ਪੇਠਾ ਹੀ ਆ ਵੈਸੇ ਤਾਂ, ਜਿੱਦਾਂ ਆਵੇ ਆਹ ਹਰਾ ਪੇਠਾ ਤੇ ਆਹ ਸੁੱਕਿਆ ਜਿਹਾ ਪੇਠਾ। ਆਹ ਪਤਾ ਨਹੀਂ ਕੀ ਆ। ਇਹ ਵੀ ਲੋਕ ਮੈਂ ਬਹੁਤ ਜ਼ਿਆਦਾ ਲੈ ਕੇ ਜਾਂਦੇ ਦੇਖੇ। ਇੱਕ ਦਿਨ ਇੱਕ ਆਂਟੀ ਨੇ ਨਾ ਆਹ ਦੋ ਰੱਖੇ ਆਪਦੇ ਉਹਦੇ 'ਚ, ਤੇ ਇੱਕ ਆਪਣੀ ਇੱਥੇ ਸਾਨੂੰ ਪੰਜਾਬੀ ਆਂਟੀ ਟੱਕਰੀ। ਆਹ ਵੀ ਜਿਵੇਂ ਆਹ ਵੀ ਪੇਠਾ ਹੀ ਆ, ਦੇਖੋ ਇਹਦੀ ਬਣਤਰ ਸ਼ੇਪ ਜੀ ਕਿੱਦਾਂ ਹੈ। ਇਹ ਵੀ ਸਬਜ਼ੀ ਵਾਸਤੇ ਹੀ ਹੈ। ਤੇ ਪੰਜਾਬੀ ਆਂਟੀ ਮੈਨੂੰ ਪੁੱਛਣ ਲੱਗ ਗਈ। ਹਾਂ, ਨਹੀਂ, ਉਹ ਵੀ ਠੀਕ ਆ, ਉਹ ਵੀ ਠੀਕ ਆ, ਉਹ ਵੀ ਵਧੀਆ ਹੀ ਆ। ਉਹ ਪੁੱਛਣ ਲੱਗੀ, ਕਹਿੰਦੀ ਇਹ ਕੀ ਚੀਜ਼ ਆ? ਮੈਂ ਕਿਹਾ ਪਤਾ ਨਹੀਂ ਭਾਈ, ਮੈਨੂੰ ਤਾਂ ਆਪ ਨਹੀਂ ਆਂਟੀ ਮੈਂ ਕਿਹਾ ਪਤਾ ਵੀ ਇਹ ਕੀ ਚੀਜ਼ ਆ, ਵੈਸੇ ਸਬਜ਼ੀ ਵਾਸਤੇ ਹੀ ਆ। ਤੇ ਚਲੋ ਜੀ, ਆਪਾਂ ਲੈ ਲਈ ਹੈਗੀ ਸਬਜ਼ੀ, ਆਪਾਂ ਕਰਾ ਲਈਏ ਬਿੱਲ। ਤੇ ਸ਼ਾਮ ਵੀ ਕਾਫੀ ਹੋ ਗਈ ਆ, ਜਾ ਕੇ ਸਬਜ਼ੀ ਬਣਾਉਣੀ ਵੀ ਆ ਹਜੇ। ਤੇ ਕਰਦੇ ਆ ਵੀਡੀਓ the and ਇੱਥੇ। ਮਿਲਦੇ ਆ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।